ਫਗਵਾੜਾ ਦੇ ਬੰਗਾ ਰੋਡ ਤੇ ਸਥਿਤ ਸਰਾਈ ਰੋਡ ਵਿਖੇ ਪਿਛਲੇ ਕਾਫੀ ਸਮੇਂ ਤੋਂ ਬੰਦ ਪਏ ਨਾਲੇ ਨਾਲ ਸੜਕਾਂ ਤੇ ਜੋ ਪਾਣੀ ਜਮ੍ਹਾਂ ਹੋ ਜਾਂਦਾ ਸੀ, ਉਸ ਦਾ ਨਗਰ ਨਿਗਮ ਵੱਲੋਂ ਹੱਲ ਕਰਦਿਆਂ ਸਫਾਈ ਕਰਮਚਾਰੀਆਂ ਨੇ ਨਾਲੇ ਦੇ ਨਾਲ-ਨਾਲ ਸ਼ਹਿਰ ਦੇ ਹੋਰ ਥਾਵਾਂ ਦੀ ਵੀ ਸਫਾਈ ਕੀਤੀ। ਇਸ ਮੌਕੇ ਗੱਲਬਾਤ ਕਰਦਿਆਂ ਨਗਰ ਨਿਗਮ ਦੇ ਕਰਮਚਾਰੀਆਂ ਨੇ ਦੱਸਿਆ ਕਿ ਉਕਤ ਨਾਲੇ ਦੇ ਬੰਦ ਹੋਣ ਨਾਲ ਨਾਲੇ ਦਾ ਸਾਰਾ ਗੰਦਾ ਪਾਣੀ ਸੜਕਾਂ ਤੇ ਜਮ੍ਹਾਂ ਹੋ ਜਾਂਦਾ ਸੀ, ਜਿਸ ਨਾਲ ਸਥਾਨਕ ਲੋਕਾਂ ਦੇ ਨਾਲ-ਨਾਲ ਲੰਘਣ ਵਾਲੇ ਰਾਹਗੀਰਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਸੀ। ਉਨ੍ਹਾਂ ਕਿਹਾ ਕਿ ਇਹ ਸਭ ਫਗਵਾੜਾ ਫੇਰੀ ਤੇ ਆ ਰਹੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦੀ ਆਮਦ ਨੂੰ ਲੈ ਕੇ ਹੀ ਕੀਤਾ ਗਿਆ ਹੈ। ਇਹ ਸਫਾਈ ਅਭਿਆਨ ਨਗਰ ਨਿਗਮ ਫਗਵਾੜਾ ਦੇ ਅਧਿਕਾਰੀਆਂ ਵੱਲੋਂ ਕਹਿਣ ਤੇ ਹੀ ਕੀਤਾ ਗਿਆ ਹੈ, ਜੋ ਕਿ ਆਉਣ ਵਾਲੇ ਸਮੇਂ ਵਿੱਚ ਵੀ ਜਾਰੀ ਰਹੇਗਾ।
ਹਾਂਜੀ।
ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਫਗਵਾੜੇ ਤੇ ਆ ਰਹੇ ਹਨ। ਉਹਨਾਂ ਦੇ ਆਉਣ ਤੇ ਇੱਥੇ ਕਾਫੀ ਦੇਰ ਤੋਂ ਨਾਲਾ ਬੰਦ ਪਿਆ ਸੀ, ਜਿਹੜਾ ਕਿ ਲੋਕਾਂ ਦੀ ਬਹੁਤ ਵੱਡੀ ਸਮੱਸਿਆ ਸੀ। ਉਹਦੀ ਸਮੱਸਿਆ ਨੂੰ ਮੁੱਖ ਰੱਖਦੇ ਹੋਏ ਅੱਜ ਸ਼ਹਿਰ ਵਿੱਚ ਵੱਖ-ਵੱਖ ਥਾਵਾਂ ਤੇ ਸਫਾਈ ਕੀਤੀ ਗਈ ਅਤੇ ਕਾਫੀ ਦੇਰ ਤੋਂ ਜਿਹੜਾ ਨਾਲਾ ਬੰਦ ਸੀ, ਉਹਦੀ ਸਫਾਈ ਕੀਤੀ ਗਈ। ਸਾਡੀ ਜਿਹੜੀ ਨਗਰ ਨਿਗਮ ਫਗਵਾੜਾ ਆ, ਇਹ ਹਮੇਸ਼ਾ ਹੀ 24 ਘੰਟੇ ਸ਼ਹਿਰ ਵਾਸੀਆਂ ਦੇ ਹੱਕ 'ਚ ਰਹਿੰਦੀ ਆ। ਕਦੇ ਵੀ ਕੋਈ ਲਾਂਭਾ ਨਹੀਂ ਸਾਨੂੰ ਆਉਂਦਾ।
ਇਹ ਸਫਾਈ ਇੱਦਾਂ ਹੀ ਜਾਰੀ ਰਹੂਗੀ ਸਰ?
ਸਫਾਈ ਇੱਦਾਂ ਜਾਰੀ ਰਹੂਗੀ, ਪਹਿਲਾਂ ਜਾਰੀ ਹੈ ਸਫਾਈ ਸਾਡੀ ਜੀ। ਸਫਾਈ ਦਾ ਪ੍ਰਬੰਧ ਮੁਕੰਮਲ ਪੂਰਾ ਵਧੀਆ ਹੈ ਜੀ।
ਫਗਵਾੜਾ ਦੇ ਬੰਗਾ ਰੋਡ ਤੇ ਸਥਿਤ ਸਰਾਈ ਰੋਡ ਵਿਖੇ ਪਿਛਲੇ ਕਾਫੀ ਸਮੇਂ ਤੋਂ ਬੰਦ ਪਏ ਨਾਲੇ ਨਾਲ ਸੜਕਾਂ ਤੇ ਜੋ ਪਾਣੀ ਜਮ੍ਹਾਂ ਹੋ ਜਾਂਦਾ ਸੀ, ਉਸ ਦਾ ਨਗਰ ਨਿਗਮ ਵੱਲੋਂ ਹੱਲ ਕਰਦਿਆਂ ਸਫਾਈ ਕਰਮਚਾਰੀਆਂ ਨੇ ਨਾਲੇ ਦੇ ਨਾਲ-ਨਾਲ ਸ਼ਹਿਰ ਦੇ ਹੋਰ ਥਾਵਾਂ ਦੀ ਵੀ ਸਫਾਈ ਕੀਤੀ। ਇਸ ਮੌਕੇ ਗੱਲਬਾਤ ਕਰਦਿਆਂ ਨਗਰ ਨਿਗਮ ਦੇ ਕਰਮਚਾਰੀਆਂ ਨੇ ਦੱਸਿਆ ਕਿ ਉਕਤ ਨਾਲੇ ਦੇ ਬੰਦ ਹੋਣ ਨਾਲ ਨਾਲੇ ਦਾ ਸਾਰਾ ਗੰਦਾ ਪਾਣੀ ਸੜਕਾਂ ਤੇ ਜਮ੍ਹਾਂ ਹੋ ਜਾਂਦਾ ਸੀ, ਜਿਸ ਨਾਲ ਸਥਾਨਕ ਲੋਕਾਂ ਦੇ ਨਾਲ-ਨਾਲ ਲੰਘਣ ਵਾਲੇ ਰਾਹਗੀਰਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਸੀ। ਉਨ੍ਹਾਂ ਕਿਹਾ ਕਿ ਇਹ ਸਭ ਫਗਵਾੜਾ ਫੇਰੀ ਤੇ ਆ ਰਹੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦੀ ਆਮਦ ਨੂੰ ਲੈ ਕੇ ਹੀ ਕੀਤਾ ਗਿਆ ਹੈ। ਇਹ ਸਫਾਈ ਅਭਿਆਨ ਨਗਰ ਨਿਗਮ ਫਗਵਾੜਾ ਦੇ ਅਧਿਕਾਰੀਆਂ ਵੱਲੋਂ ਕਹਿਣ ਤੇ ਹੀ ਕੀਤਾ ਗਿਆ ਹੈ, ਜੋ ਕਿ ਆਉਣ ਵਾਲੇ ਸਮੇਂ ਵਿੱਚ ਵੀ ਜਾਰੀ ਰਹੇਗਾ।
ਹਾਂਜੀ।
ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਫਗਵਾੜੇ ਤੇ ਆ ਰਹੇ ਹਨ। ਉਹਨਾਂ ਦੇ ਆਉਣ ਤੇ ਇੱਥੇ ਕਾਫੀ ਦੇਰ ਤੋਂ ਨਾਲਾ ਬੰਦ ਪਿਆ ਸੀ, ਜਿਹੜਾ ਕਿ ਲੋਕਾਂ ਦੀ ਬਹੁਤ ਵੱਡੀ ਸਮੱਸਿਆ ਸੀ। ਉਹਦੀ ਸਮੱਸਿਆ ਨੂੰ ਮੁੱਖ ਰੱਖਦੇ ਹੋਏ ਅੱਜ ਸ਼ਹਿਰ ਵਿੱਚ ਵੱਖ-ਵੱਖ ਥਾਵਾਂ ਤੇ ਸਫਾਈ ਕੀਤੀ ਗਈ ਅਤੇ ਕਾਫੀ ਦੇਰ ਤੋਂ ਜਿਹੜਾ ਨਾਲਾ ਬੰਦ ਸੀ, ਉਹਦੀ ਸਫਾਈ ਕੀਤੀ ਗਈ। ਸਾਡੀ ਜਿਹੜੀ ਨਗਰ ਨਿਗਮ ਫਗਵਾੜਾ ਆ, ਇਹ ਹਮੇਸ਼ਾ ਹੀ 24 ਘੰਟੇ ਸ਼ਹਿਰ ਵਾਸੀਆਂ ਦੇ ਹੱਕ 'ਚ ਰਹਿੰਦੀ ਆ। ਕਦੇ ਵੀ ਕੋਈ ਲਾਂਭਾ ਨਹੀਂ ਸਾਨੂੰ ਆਉਂਦਾ।
ਇਹ ਸਫਾਈ ਇੱਦਾਂ ਹੀ ਜਾਰੀ ਰਹੂਗੀ ਸਰ?
ਸਫਾਈ ਇੱਦਾਂ ਜਾਰੀ ਰਹੂਗੀ, ਪਹਿਲਾਂ ਜਾਰੀ ਹੈ ਸਫਾਈ ਸਾਡੀ ਜੀ। ਸਫਾਈ ਦਾ ਪ੍ਰਬੰਧ ਮੁਕੰਮਲ ਪੂਰਾ ਵਧੀਆ ਹੈ ਜੀ।